ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਤੁਸੀਂ ਸਾਹਮਣੇ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਪਾਣੀ ਜਿਹੜਾ ਸੁਬਹ ਦਾ ਹੀ ਵਧਣਾ ਸ਼ੁਰੂ ਹੋ ਗਿਆ। ਕੱਲ੍ਹ ਕਿਤੇ ਥੋੜ੍ਹਾ ਥੋੜ੍ਹਾ ਕਰਕੇ, ਥੋੜ੍ਹਾ ਜਿਹਾ ਕਰਕੇ ਵਧਿਆ ਸੀ ਤੇ ਪਰ ਅੱਜ 29 ਤਰੀਕ ਨੂੰ ਜਿਹੜਾ ਪਾਣੀ ਜਿਹੜਾ ਵਧਣਾ ਸ਼ੁਰੂ ਹੋ ਗਿਆ। ਜਿੱਦਾਂ ਮੈਂ ਕੱਲ੍ਹ ਵੀ ਕਿਹਾ ਸੀ ਵੀ ਕਿਤੇ ਨਾ ਕਿਤੇ ਅਸਰ ਜਿਹੜਾ ਵੇਖਣ ਨੂੰ ਮਿਲੇਗਾ, ਉਹ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਕਿਉਂਕਿ ਇਹਦਾ ਪਾਣੀ ਜਿਹੜਾ ਅੱਗੇ ਬੰਨ੍ਹ ਨੂੰ ਫਿਰ ਲੱਗ ਗਿਆ ਕਿ ਆਹ ਝੋਨਿਆਂ ਨੂੰ ਵੀ ਜਿਹੜਾ ਪਾਣੀ ਪੈਣਾ ਸ਼ੁਰੂ ਹੋ ਗਿਆ। ਤੇ ਮੇਰੇ ਭਰਾਓ, ਵੀਡੀਓ ਚਲਦੀ ਚਲਦੀ ਜ਼ਰੂਰ ਸ਼ੇਅਰ ਕਰੋ ਅੱਗੇ ਕਿ ਸਾਰੇ ਵੀਰਾਂ ਭਰਾਵਾਂ ਤੱਕ ਸਹੀ ਜਾਣਕਾਰੀ ਪਹੁੰਚ ਜਾਵੇ। ਤੇ ਮੈਂ ਦੋਸਤੋ ਇੱਕ ਹੋਰ ਬੇਨਤੀ ਕਰਨਾ, ਸਾਡੇ ਜਿਹੜੇ ਵੀਰ ਭਰਾ ਸਮਾਜ ਸੇਵੀ ਨੇ, ਉਹਨਾਂ ਤੱਕ ਵੀ ਵੀਡੀਓ ਪਹੁੰਚਾਓ ਕਿ ਜਿਹੜੇ ਸਾਡੇ ਵੀਰ ਭਰਾ ਜਿਹੜੇ ਪਾਣੀ ਦੇ ਵਿੱਚ ਇਸ ਟਾਈਮ ਪੂਰੇ ਵਲੀਚੇ ਹੋਏ ਨੇ ਤੇ ਉਹਨਾਂ ਤੱਕ ਕਿਤੇ ਨਾ ਕਿਤੇ ਤੂੜੀ ਦੀ ਤੇ ਆਪਣੇ ਪੱਠਿਆਂ ਦੀ ਲੋੜ ਹੈ, ਪਸ਼ੂ ਭੁੱਖੇ ਨੇ। ਤੇ ਆਹ ਸਾਹਮਣੇ ਤੁਸੀਂ ਦਰਿਆ ਚੈੱਕ ਕਰੋ, ਕਿਉਂਕਿ ਪਾਣੀ ਜਿਹੜਾ ਹੁਣ ਵਧਣਾ ਸ਼ੁਰੂ ਏ ਤੇ ਉਹਨਾਂ ਤੱਕ ਜਿਹੜੀ ਮਦਦ ਦੀ ਜਿਹੜੀ ਲੋੜ ਏ, ਉਹ ਤੁਸੀਂ ਜ਼ਰੂਰ ਪਹੁੰਚਾ ਦਿਓ, ਕਿਉਂਕਿ ਭਾਨੇ ਵਾਲਾ, ਜੱਲੂਕਿਆਂ, ਟਿੰਡੀ ਵਾਲਾ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਹਰਾ ਚਾਰਾ ਜਾਂ ਤੂੜੀ ਲਾ ਲੈ, ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਹੈਗੀਆਂ ਨੇ ਘੱਟ। ਤੇ ਜਾਂ ਮਮਦੋਟ ਦਾ ਇਲਾਕਾ ਤੇ ਅੱਗੇ ਇਲਾਕੇ ਹੈਗੇ ਨੇ, ਫਾਜ਼ਿਲਕਿਆਂ ਦੇ ਇਲਾਕੇ ਹੈਗੇ ਨੇ, ਤੇ ਜਾਂ 3 ਨੰਬਰ ਗੱਟੀ ਲਾ ਲੈ। ਤੇ ਆਹ ਦੇਖੋ ਪਾਣੀ ਇੱਦਾਂ ਚੱਲਿਆ। ਤੇ ਉਹਨਾਂ ਤੱਕ ਜਿਹੜੀ ਪੱਠੇ ਤੇ ਤੂੜੀ ਜਿਹੜੇ ਸਾਡੇ ਵੀਰ ਭਰਾ ਜ਼ਰੂਰ ਪਹੁੰਚਾਵਣ, ਜਿੱਥੇ ਜ਼ਿਆਦਾ ਪਾਣੀ ਪਹੁੰਚਿਆ ਹੋਇਆ ਹੈ। ਸਾਡੀ ਤਾਂ ਸਿਰਫ ਬੇਨਤੀ ਹੋ ਸਕਦੀ ਹੈ, ਤੁਸੀਂ ਵੀਡੀਓ ਭਰਾਓ ਸ਼ੇਅਰ ਕਰੋ ਕਿ ਸਾਡੀ ਵੀਡੀਓ ਜਿਹੜੀ ਸਮਾਜ ਸੇਵੀਆਂ ਤੱਕ ਪਹੁੰਚੇ। ਆਹ ਵੇਖ ਸਕਦੇ ਹੋ, ਪਾਣੀ ਜਿਹੜਾ ਇਸ ਟਾਈਮ ਪੂਰਾ ਪੂਰਾ ਹੁਣ ਚੱਲ ਰਿਹਾ ਹੈ।